ਮਲਕਾਣਾ ਜੀ ਨਾਲ ਮੇਰੀ ਅਕਸਰ ਗੱਲ ਹੁੰਦੀ ਰਹਿੰਦੀ ਸੀ, ਸੈੱਟ ਤੇ ਉੱਤੇ ਬਹੁਤ ਇਕੱਠੇ ਹੁੰਦੇ ਸੀ। ਇਹਨਾਂ ਨੇ ਬਹੁਤ ਮਦਦ ਕੀਤੀ ਹੈ ਮੈਨੂੰ ਇਸ ਰੋਲ ਨੂੰ ਨਿਭਾਉਣ ਵਾਸਤੇ। ਤੇ ਮੈਂ ਕਿਹਾ ਐਸੀ ਚੱਲੂਗੀ, ਮਹਾਰਾਜ ਦਾ ਹੁਕਮ ਹੈ ਕਿ ਦੁਨੀਆ ਹੁੰਮ ਹੁਮਾ ਕੇ ਟਰਾਲੀਆਂ 'ਚ ਆਇਆ ਕਰੂਗੀ ਔਰ ਚੱਲੀ ਜਾਊਗੀ ਜਦ ਤੱਕ ਇਹ ਦੁਨੀਆ ਰਹਿਣੀ ਹੈ, ਇਹਨੂੰ ਕੋਈ ਲਾਹ ਨਹੀਂ ਸਕਦਾ। ਇਹ ਤੁਹਾਡੇ ਵਾਸਤੇ ਸਕੂਲ, ਯੂਨੀਵਰਸਿਟੀ, ਕਾਲਜ ਬਣਾਤਾ। ਇਹਨੂੰ ਰੋਜ਼ ਦੇਖਣਾ, ਰੋਜ਼ ਦਿਖਾਉਣਾ, ਬਾਰ-ਬਾਰ ਦੇਖਣਾ। ਮੇਰੇ ਖਿਆਲ ਕਈ ਤੁਹਾਡੇ ਬਾਰ-ਬਾਰ ਦੇਖਣ ਵੀ ਆਏ ਹੋਣਗੇ ਲੋਕ। ਦਿਲ ਕਰਦਾ ਦੇਖੀ ਜਾਵਾਂ। ਮੈਂ ਇਹਨੂੰ ਕੋਈ 50 ਕੁ ਵਾਰੀ ਦੇਖ ਲਿਆ। ਮੇਰਾ ਦਿਲ ਕਰਦਾ, ਮੇਰਾ ਅੱਜ ਵੀ ਅੱਖਾਂ 'ਚ ਅੱਥਰੂ ਆਉਂਦੇ ਨੇ ਔਰ ਮੈਂ ਹਰ ਇਹ ਚੀਜ਼ ਦੇਖਣਾ ਚਾਹੁੰਦਾ, ਇੰਨੀ ਹਿੱਟ ਕਰਦੀ ਹੈ। ਇਹ ਬੱਚਿਆਂ ਤੇ ਅਸਰ ਹਮੇਸ਼ਾ ਰਹਿਣਾ ਜ਼ਿੰਦਗੀ 'ਚ। ਚਲੋ, ਰੱਬ ਨੇ ਇੱਕ ਬਹੁਤ ਵੱਡੀ ਦਾਸਤਾਨ ਲਿਖ ਕੇ ਇੱਥੇ ਧਰਤੀ ਤੇ ਭੇਜ ਕੇ ਇਹ ਕਿਹਾ ਵੀ ਐ ਵੀ ਮੇਰੇ ਪਿਆਰੇ ਇਨਸਾਨੋ, ਮੈਂ ਤੁਹਾਨੂੰ ਬਣਾਇਆ ਤਾਂ ਬਹੁਤ ਪਵਿੱਤਰ ਤੇ ਪਿਆਰ ਨਾਲ ਸੀ, ਪਰ ਤੁਸੀਂ ਨਾ ਮੇਰੀ ਧਰਤੀ ਰੋਲ ਕੇ ਰੱਖਤੀ, ਇਨਸਾਨੀਅਤ ਰੋਲ ਕੇ ਰੱਖਤੀ। ਆਹ ਲਓ ਬੀਬੀ ਰਜਨੀ, ਤੇ ਇਹਨੂੰ ਦੇਖ ਕੇ ਆਪਣੀ ਜ਼ਿੰਦਗੀ ਜਿਹੜੀ ਹੈ ਆਉਣ ਵਾਲੀ ਨਸਲ ਨੂੰ ਸੁਧਰ ਜੂਗੀ, ਮੈਨੂੰ ਪਤਾ ਹੈ। ਇੱਕ ਉਪਰਾਲਾ ਹੈ। ਹਾਂ, ਇੱਕ ਰਾਹ ਹੋਰ ਵੀ ਖੁੱਲ੍ਹਿਆ। ਅੱਜ ਮੈਂ ਬੁਲੰਦ ਆਵਾਜ਼ 'ਚ ਕਹਿ ਕੇ ਜਾਣਾ, ਜਦ ਵੀ ਸਿੱਖ ਧਰਮ ਤੇ ਕੋਈ ਫਿਲਮ ਬਣਾਓ, ਜਦ ਵੀ ਕੋਈ ਉਪਰਾਲਾ ਕਰੋ, ਤਾਂ ਠੇਕੇਦਾਰ ਪਹਿਲਾਂ ਖੜ੍ਹ ਜਾਂਦੇ ਅੱਗੇ ਆ ਕੇ, ਸਾਨੂੰ ਪੁੱਛੋ, ਸਾਨੂੰ ਪੁੱਛੋਗੇ ਤਾਂ ਦੱਸਾਂਗੇ, ਅਸੀਂ ਠੇਕੇਦਾਰ ਹਾਂ। ਮੈਂ ਉਹਨੂੰ ਬੜੀ ਵਾਰੀ ਕਿਹਾ, ਜੇ ਤੁਸੀਂ ਸਾਰੇ, ਅੱਜ ਮੈਂ ਬੇਨਤੀ ਕਰਦਾ ਕਿ ਸਾਨੂੰ ਇਤਿਹਾਸ ਤੇ ਫਿਲਮਾਂ ਬਣਾ ਲੈਣ ਦਿਓ। ਅਸੀਂ ਆਪਣੇ ਬੱਚਿਆਂ ਨੂੰ, ਲੋਕਾਂ ਨੂੰ ਦਿਖਾਉਣੀਆਂ ਨੇ, ਤੇ ਜੇ ਤੁਸੀਂ ਨਹੀਂ ਬਣਾਉਣ ਦਿਓਗੇ ਨਾ, ਫਿਰ ਦੁਨੀਆ ਬਗਾਵਤ ਕਰੂਗੀ, ਫਿਰ ਬਣਾਵਾਂਗੇ। ਠੀਕ ਹੈ ਨਾ? ਮੈਂ ਨਹੀਂ, ਉੱਚੀ ਗੱਲ 'ਚ ਕਰੋ, ਬਣਾਵਾਂਗੇ। ਜੇ ਤੁਸੀਂ ਸਾਨੂੰ ਇਜਾਜ਼ਤ ਨਹੀਂ ਦਿਓਗੇ, ਅਸੀਂ ਫਿਰ ਬਗਾਵਤ ਕਰਕੇ ਬਣਾਵਾਂਗੇ, ਸਾਨੂੰ ਰੋਕ ਲਿਓ ਜੇ। ਮੈਂ ਤੁਹਾਡੇ ਵੱਲੋਂ ਇਹ ਗੱਲ ਉਹਨਾਂ ਨੂੰ ਕਹਿ ਦੇਣਾ ਚਾਹੁੰਦਾ ਅੱਜ।
ਤੁਹਾਡੇ ਨਾਲ ਆ ਜੀ।
ਅਸੀਂ ਫਿਲਮ ਬਣਾਈ ਦਾਸਤਾਨ-ਏ-ਸਰਹੰਦ, ਆ ਬੈਠਾ ਪ੍ਰੋਡਿਊਸਰ। 6 ਹਫ਼ਤੇ ਸਾਰੇ ਸਿਨੇਮੇ ਬੁੱਕ ਹੋ ਗਏ। ਐਸਜੀਪੀਸੀ ਨੇ ਸਾਨੂੰ ਪਰਮਿਸ਼ਨ ਦਿੱਤੀ, ਲਿਖਤ ਲੈਟਰ ਦਿੱਤੀ। ਅਸੀਂ ਫਿਲਮ ਰਿਲੀਜ਼ ਕਰਨ ਲੱਗੇ, 10 ਮੁਸਟੰਡੇ ਭੇਜ ਕੇ ਪੀਵੀਆਰਾਂ ਨੂੰ ਧਮਕੀਆਂ ਦਿੱਤੀਆਂ, ਫਿਲਮ ਬੰਦ ਕਰਾਤੀ। ਨੁਕਸਾਨ ਕਿਹਦਾ ਹੋਇਆ? ਕੌਮ ਦਾ। ਠੀਕ ਹੈ? ਕੋਈ ਐਸਾ ਧਰਮ ਹੈ, ਕੋਈ ਐਸਾ ਧਰਮ ਦੁਨੀਆ 'ਚ ਹੈ ਜਾਂ ਕੋਈ ਐਸਾ ਵਰਗ ਹੈ ਜਿਹਦੇ ਵਾਸਤੇ ਫਿਲਮਾਂ ਬਣਾਈਆਂ ਜਾਣ, ਪੁਸਤਕਾਂ ਲਿਖੀਆਂ ਜਾਣ ਤੇ ਠੇਕੇਦਾਰ ਜਿਹੜੇ ਹੈਗੇ ਨੇ ਉਹ ਮਨ੍ਹਾ ਕਰ ਦੇਣ? ਹੈ ਕੋਈ ਐਸਾ ਧਰਮ? ਉਹ ਉਭਾਰਦੇ ਨੇ, ਲਿਆਓ ਬਈ, ਮਹਾਭਾਰਤ ਬਣੀ, ਰਮਾਇਣ ਬਣੀ, ਦੇਖੋ ਸਾਰੇ ਅੱਜ ਵੀ ਨਮਸਕਾਰ ਕਰਦੇ ਆ ਨਾ ਉਹਨਾਂ ਸਾਰੇ ਕਿਰਦਾਰਾਂ ਨੂੰ। ਤੇ ਜਦ ਅਸੀਂ ਬਣਾਉਣ ਲੱਗਦੇ ਆ, ਆਹ ਨਹੀਂ ਜੀ, ਉਹ ਨਹੀਂ ਜੀ, ਇਹ ਹੁਣ ਏਦਾਂ ਨਹੀਂ ਹੋਣਾ। ਹੁਣ ਸਾਰੀਆਂ ਬਣਾ ਕੇ ਆਪਣੇ ਬੱਚਿਆਂ ਵਾਸਤੇ ਬਣਾਉਣੀਆਂ ਨੇ। ਮੈਂ ਤੁਹਾਡੇ ਸਾਰਿਆਂ ਵੱਲੋਂ, ਸਾਰੇ ਪੰਜਾਬੀ ਦੁਨੀਆ 'ਚ ਵਸਦੇ, ਪੰਜਾਬ 'ਚ ਵਸਦੇ ਲੋਕਾਂ ਵੱਲੋਂ ਇਹ ਕਹਿਣ ਲੱਗਿਆ ਕਿ ਬਣਾਈਏ ਕਿ ਨਾ ਬਣਾਈਏ, ਮੈਨੂੰ ਹੁਣੇ ਦੱਸ ਦਿਓ ਕਿ ਨਹੀਂ ਫਿਰ ਬੰਦ ਕਰ ਦੇਣਾ ਚਾਹੀਦਾ। ਇਹ ਸਾਰੇ ਪੰਜਾਬ ਦੀ ਆਵਾਜ਼ ਹੈ।
ਧੰਨਵਾਦ। ਲਓ ਜੀ ਮਲਕਾਣਾ ਜੀ, ਤੁਹਾਡਾ ਇੱਕ ਰਾਹ ਖੁੱਲ੍ਹ ਗਿਆ। ਤੇ ਹੁਣ ਅਸੀਂ ਦਾਸਤਾਨ-ਏ-ਸਰਹੰਦ ਜਿਹੜੀ ਆ, ਉਹ ਹੁਣ ਲਾਉਣੀ ਹੈ ਦੁਬਾਰਾ। ਠੀਕ ਹੈ ਜੀ, ਅਸੀਂ ਕੋਰਟ ਕਚਹਿਰੀ ਚੋਂ ਕਾਗਜ਼ ਲੈ ਆਂਦੇ, ਨੋਟਿਸ ਘੱਲ ਦੇਣਾ। ਪਹਿਲੀ ਗੱਲ, ਅਸੀਂ ਆਹ ਫਿਲਮ ਬਣਾਉਣ ਤੋਂ ਬਾਅਦ ਇੱਕ ਵੱਡੀ ਫਿਲਮ ਬਣਾਉਣ ਜਾ ਰਹੇ ਹਾਂ। ਜਾਵਾਂਗੇ, ਗੱਲ ਕਰਾਂਗੇ, ਲੇਕਿਨ ਬਣਾਉਣੀ ਬਣਾਉਣੀ ਹੈ। ਹੁਣ ਇਸ ਫਿਲਮ ਨੇ ਰਾਹ ਖੋਲ੍ਹਤਾ ਤੇ ਰਾਹ ਪਤਾ ਕਿਉਂ ਖੁੱਲ੍ਹਿਆ? ਕਿਉਂਕਿ ਤੁਸੀਂ ਇਸ ਫਿਲਮ ਨੂੰ ਆਪਣੇ ਦਿਲ 'ਚ ਵਸਾ ਲਿਆ।
ਬੋਲੇ ਸੋ ਨਿਹਾਲ।
ਤੁਸੀਂ ਦਿਲ 'ਚ ਵਸਾ ਲਿਆ, ਬਹੁਤ ਪਿਆਰ ਦਿੱਤਾ, ਬੜਾ ਮਾਣ ਦਿੱਤਾ। ਮੇਰਾ ਦਿਲ ਕਰਦਾ ਤੁਹਾਨੂੰ ਸਾਰੇ ਸੰਸਾਰ ਨੂੰ ਘੁੱਟ ਕੇ ਜੱਫੀ ਪਾ ਕੇ ਤੇ ਮੱਥਾ ਚੁੰਮ ਕੇ ਨਾ ਇੱਕ ਮੁਜੱਸਮਾ ਪਿਆਰ ਦਾ ਬਣਾ ਕੇ ਰੱਬ ਨੂੰ ਕਹਿ ਦਾਂ, ਤੇਰਾ ਬਹੁਤ ਬਹੁਤ ਧੰਨਵਾਦ, ਸਾਡੇ ਸਿਰ ਤੇ ਹੱਥ ਰੱਖੇ। ਲਾਸਟ ਗੱਲ ਮੈਂ ਇਹ ਕਹਿਣੀ ਹੈ ਜਾਂਦੇ ਜਾਂਦੇ, ਉਹ ਮਾਤਾ, ਉਹ ਰਜਨੀ ਫਿਲਮ ਦੇਖ ਕੇ, ਐ ਦੁਨੀਆ ਦੇ ਮਰਦੋ, ਮੈਂ ਆਪਣੇ ਮਾਤਾ ਜੀ ਜਦ ਪਿਤਾ ਜੀ ਜਦ ਸੀਗੇ, ਜਦ ਵੱਡਾ ਹੋਇਆ ਤੇ ਮੇਰੇ ਪਿਤਾ ਜੀ ਮਾਤਾ ਜੀ ਦੇ ਪੈਰੀਂ ਹੱਥ ਲਾ ਕੇ ਜਾਂਦੇ। ਸੁਣ ਲਓ, ਮੈਨੂੰ ਪਤਾ ਤੁਹਾਡੇ ਵਾਸਤੇ ਬੋਰਿੰਗ ਗੱਲ। ਸੁਣੋ, ਮੈਂ ਆਪਣੀ ਮਾਂ ਨੂੰ ਪੁੱਛਿਆ, ਤੂੰ ਕਿ ਤੋਂ ਲੱਗਣੇ ਨਹੀਂ, ਲਾਇਓ ਜ਼ਰੂਰ।
ਇਹ ਲਾਉਂਦਾ ਹੈਗਾ ਜੀ।
ਵੈਰੀ ਗੁੱਡ। ਆ ਲਓ, ਇਹ ਮਾਰੋ ਤਾੜੀ ਫਿਰ ਲਾ ਕੇ। ਆਹ ਹੈਗੀ ਗੱਲ। ਆਹ ਚੀਜ਼ ਬਹੁਤ ਜ਼ਰੂਰੀ ਹੈ ਕਿ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਐਡੀ ਜਨਨੀ ਪਹਿਲਾਂ ਰੱਬ ਨੇ ਬਣਾਈ, ਸਾਰਾ ਬ੍ਰਹਮੰਡ ਉਹਦੇ ਵਿੱਚੋਂ ਸਾਜਿਆ, ਨਮਸਕਾਰ ਕੀਤਾ ਰੱਬ ਨੇ। ਤੇ ਅਸੀਂ ਕੀ ਕਰਦੇ ਆ? ਜਿੱਦਣ ਅਸੀਂ ਵੱਡੀ ਮਾਂ ਬਰਾਬਰ ਦੀ ਭੈਣ ਤੇ ਛੋਟੀ ਧੀ ਆਪ ਦੀਆਂ ਔਰਤਾਂ ਦੇ ਮੱਥੇ ਟੇਕ ਕੇ ਇਜਾਜ਼ਤਾਂ ਲਵਾਂਗੇ, ਯਾਦ ਰੱਖਿਓ, ਸਾਰਾ ਮੁਜੱਸਮਾ ਰੱਬ ਦਾ ਬਣ ਜੂਗਾ ਇਕੱਠਾ। ਇਸ ਕਰਕੇ ਮਾਤਾਓ, ਮੇਰੀ ਬੇਨਤੀ ਆ, ਆਹ ਜਿਹੜੀ ਨਸਲ ਹੈ ਨਾ, ਇਹ ਹੁਣ ਆਪਣੇ ਹੱਥ 'ਚ ਹੈ, ਕਿਸੇ ਦੇ ਹੱਥ ਨਹੀਂ। ਨਾ ਕਿਸੇ ਨੇ ਕੁਝ ਕਰਨਾ ਹੈ, ਨਾ ਆਪਾਂ ਨੂੰ ਆਪ ਕਰਨਾ ਪੈਣਾ। ਰਜਨੀ ਵਰਗੀਆਂ ਫਿਲਮਾਂ, ਅਰਦਾਸ ਕਰਿਓ, ਇਹ ਚੱਲੇ ਸਾਲ, 2 ਸਾਲ, 3 ਸਾਲ, 5 ਸਾਲ, 10 ਸਾਲ ਤੁਸੀਂ ਚਲਾਇਓ, ਤੁਹਾਨੂੰ ਦੇ ਚੱਲੇ, ਤੁਹਾਡੀ ਹੈ। ਪਰ ਇੱਕ ਗੱਲ ਦਾ ਜ਼ਰੂਰ ਮੇਰੇ ਨਾਲ ਵਾਅਦਾ ਕਰਿਓ, ਮੇਰੇ ਨਾਲ ਸਾਰੇ ਰਲ ਕੇ ਬੋਲੋ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।